ਪੰਜਾਬੀ ਦਾ ਇਹ ਮੁਹਾਵਰਾ ਛੱਜ ਤੇ ਬੋਲੇ ਛਾਨਣੀ ਕਿਉਂ ਬੋਲੇ ਤਾਂ ਵਰਤਿਆ ਜਾਂਦਾ ਹੈ ਲੇਕਿਨ ਛੱਜ ਜੋ ਕਦੇ ਘਰ ਦੀ ਲੋੜ ਲਈ ਵਰਤਿਆ ਜਾਂਦਾ ਸੀ ਅੱਜ ਘਰਾਂ ਤੋਂ ਆ ਲੋਪ ਅੱਜ ਦੀ ਪੀੜ੍ਹੀ ਨੂੰ ਸ਼ੱਜ ਦੀ ਅਸਲ ਵਰਤੋਂ ਬਾਰੇ ਪਤਾ ਨਾ ਹੋਵੇ। ਲਗਭਗ ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ, ਉਵੇਂ ਉਵੇਂ ਪੰਜਾਬ ਦੇ ਕ락ਮਰਤੀਆਂ ਜਾਣ ਵਾਲੀ ਇਸ ਮਾਨ ਇੱਕ ਪੰਜਾਬੀ ਵਿਸਥੇ ਦਾ ਹਿੱਸਾ ਬੰਦਿਆ ਜਾ ਰਿਹਾ ਹੈ। ਉਹ ਛੱਜ ਤੋਂ ਕਦੇ ਕਣਕ ਦੀ ਕਾਫੀ ਸਮੇਂ ਮੁੱਖ ਲੋੜ ਸੀ ਤੇ ਕਣਕ ਦੀ ਸਫਾਈ ਕੀਤੀ ਜਾਂਦੀ ਸੀ ਅਤੇ ਹਰ ਘਰ ਦੀ ਵੀ ਇਹ ਮੁੱਖ ਲੋੜ ਸੀ, ਲੇਕਿਨ ਹੁਣ ਇਹ ਦੇਖਣ ਨੂੰ ਨਹੀਂ ਮਿਲਦਾ। ਜਿਸ ਨਾਲ ਸਿੱਧੇ ਤੌਰ ਤੇ ਇਸ ਨੂੰ ਬਣਾਉਣ ਵਾਲੇ ਪਰਿਵਾਰ ਜਿਨ੍ਹਾਂ ਦਾ ਪੀੜ੍ਹੀ ਤਰ ਪੀੜ੍ਹੀ ਇਹ ਕਾਰੋਬਾਰ ਸੀ, ਉਹ ਪ੍ਰਭਾਵਿਤ ਹੋਏ ਹਨ। ਬਟਾਲਾ ਚ ਛੱਜ ਬਣਾਉਣ ਵਾਲੀ ਇੱਕ ਬਾਰਤ ਕਿਸੇ ਕੀਤੇ ਨੂੰ ਹਾਲੇ ਹੀ ਵੀ ਚਲਾ ਰਹੀ ਹੈ ਜਿਸ ਦਾ ਕਹਿਣਾ ਹੈ ਕਿ ਕਦੇ ਤਾਂ ਉਹਨਾਂ ਦੇ ਘਰਾਂ ਦਾ ਸਾਰਾ ਖਰਚ ਤੇ ਕਮਾਈ ਦਾ ਸਾਧਨ ਹੀ ਇਸ ਕਿਤੇ ਨਾਲ ਸੀ ਅਤੇ ਪਰਿਵਾਰ ਦੇ ਸਾਰੇ ਛੋਟੇ ਵੱਡੇ ਛੱਜ ਬਣਾਦੇ ਸਨ ਅਤੇ ਪਰ ਵੀ ਹੁੰਦੇ ਸਨ ਲੇਕਿਨ ਹੁਣ ਤਾਂ ਨਾ ਮਾਤਰ ਹੀਸ ਦੀ ਮੰਗ ਹੈ ਤੇ ਛੱਤ ਜੋ ਕਦੇ ਘਰਾਂ ਦੀ ਕਣਕ ਦੀ ਸਫਾਈ ਲਈ ਵਰਤਿਆ ਜਾਂਦਾ ਸੀ ਹੁਣ ਮਹਿਜ ਪੁਰਾਣੇ ਵਿਰਸੇ ਨੂੰ ਦਰਸਾਉਣ ਵਾਲੀ ਵਸਤੂ ਬਣ ਕੇ ਰਹਿ ਗਿਆ ਹੈ ਅਤੇ ਹੁਣ ਮਹਿਜ ਵਿਆਹਾਂ ਜਾਂ ਜਾਗੂ ਮੇਲੇ ਪੋਲੀਆਂ ਦਾ ਹਿੱਸਾ ਹੈ ਜਾਂ ਫਿਰ ਸਜਾਵਟ ਦਾ ਹਿੱਸਾ ਹੈ ਅਤੇ ਅੱਜ ਵੀ ਜੋ ਔਰਤਾਂ ਇਸ ਨੂੰ ਤਿਆਰ ਕਰ ਰਹੀਆਂ ਹਨ ਉਹਨਾਂ ਦੱਸਿਆ ਕਿ ਇਸ ਨੂੰ ਬਣਾਉਣ 'ਚ ਮਿਹਨਤ ਵੀ ਬਹੁਤ ਹੈ ਤੇ ਮਹਿੰਗਾਈ ਵੀ ਬਹੁਤ ਹੈ ਲੇਕਿਨ ਨਾ ਤਾਂ ਆর্ডার ਉਹਨਾਂ ਕੋਲ ਹਨ ਨਹੀਂ ਤੇ ਨਾ ਹੀ ਉਹਨਾਂ ਦਾ ਰੋਜ਼ਗਾਰ ਉਹਨਾਂ ਦਾ ਘਰ ਖਰਚ ਪੂਰਾ ਕਰ ਸਕਦਾ ਹੈ ਅਤੇ ਇਹੀ ਕਾਰਨ ਹੈ ਕਿ ਇਸ ਨੂੰ ਬਣਾਉਣ ਵਾਲਿਆਂ ਦੇ ਕਿ ਸ਼ਕਤੀ ਵੀ ਖਤਮ ਹੁੰਦੀ ਜਾ ਰਹੀ ਹੈ ਪੰਜਾਬ ਅਤੇ ਨਿਊਜ਼ ਵੀ ਨਾ ਤੁਸੀਂ ਦੇਖ ਰਹੇ ਲਾ ਪ੍ਰੇਸੀ ਖੁਸ਼ੀਪੁਰ ਦੀ ਖਾਸ ਰਿਪੋਰਟ ਕਿਨਾਂ ਦਾ ਰੀਨਾ ਸੰਜੇ ਕਦੋਂ ਦਾ ਕੰਮ ਕਰਦੇ ਕੇ ਇਹ ਬਹੁਤ ਚੰਗਾ ਦਾਦੇ ਪਰਦਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਛੱਜ ਪਹਿਲਾ ਦਿਨ ਤਾਂ ਇਹ ਹਾਂਜੀ ਇਹ ਇਦਾਂ ਹੀ ਮਤਲਬ ਛਿਆ ਮਹੀਨੇ ਬਾਅਦ ਹੀ ਬਣਾਉਂਦੇ ਜਦੋਂ ਸੀਜ਼ਨ ਆਉਂਦਾ ਕਣਕ ਦਾ ਝੋਨੇ ਦਾ ਉਹਦੇ ਬਣਾਈਦੇ ਪਰ ਬਣਾਉਂਦੇ ਤੇ 4-4 ਮਹੀਨੇ ਲੱਗ ਜਾਂਦੇ ਹਨ ਜੰਤੀ ਫੀਸ ਨਹੀਂ ਇਹ ਬੰਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ ਤੇ ਕੱਲਾ ਨੇ ਬਣਾਣੇ ਉਹਨੂੰ ਤਾਂ 4-5 ਮਹੀਨੇ ਲੱਗ ਜਾਂਦੇ ਬਣਾਣ ਦੇ ਇਹ ਆ ਵੀ ਪਰ ਮਿਹਨਤ ਬੜੀ ਹੈ ਵੀਰੇ ਹੱਡੀਆਂ ਦੀ ਇਹ ਮਿਹਨਤ ਨਹੀਂ ਪੱਲੇ ਪੈਂਦੀ ਕੋਲੋਂ ਇਹਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁੱਠਾ ਲਿਆਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚੋਂ ਜੀਗਰ ਇਹ ਤਾਂ ਖਰਾਬ ਨਿਕਲਦੀ ਹੈ ਤੇ ਇਹ ਵੀ ਫਿਰ ਆਹੜਾ ਪੁਰਾਣਾ ਛੱਬਿਆਚਾਰਾਂ ਇਹਨੂੰ ਛੱਡ ਨਹੀਂ ਸਕਦੇ ਹੈਗੇ ਕਿਉਂ ਵਿਆਹਾਂ ਬੂਆਂ ਦੇ ਲੋਕ ਹੀ ਆਉਂਦੇ ਘਰੇ ਇੱਕ ਅੱਧਾ ਗਾਹਕ ਜਾਗੋ ਤੇ ਪੁੱਲ ਨੂੰ ਇਹਨੂੰ ਲੋੜ ਆ ਕਣਕ ਕਿਸ ਦੇ ਘਰੇ ਆਈ ਤੇ ਪ੍ਰਾਣੀਆਂ ਜਿਹੜੀਆਂ ਮੈਂ ਵੀ ਜ਼ਿੰਮੇਦਾਰ ਨੀਆਂ ਉਹ ਛੱਜ ਲੱਭਦੀਆਂ ਵੀ ਤੇ ਉਹ ਛੱਜ ਨੂੰ ਚੱਲ ਇਹ ਕਈ ਦਾ ਵੀ ਗਾਹ ਕੜਾ ਮੁੜੇ ਵੀ ਕਰੇ ਬੇ ਨਾਲ ਆੜਾ ਵੀ ਮਤਲਬ ਪੁਰਾਣਾ ਹੀ ਕੰਮ ਮਾਂਪਿਓ ਕਰਦੇ ਰਹੇ ਅੱਗੋਂ ਦਾਦੀ ਦਾਤਾ ਕਰਦੇ ਸਭ ਕਰਦੇ ਅੱਗੋਂ ਅਹੀਂ ਵੀ ਉਹਨਾਂ ਨਾਲ ਵੇ ਵੇ ਕੇ ਜਾ ਸਿੱਖ ਲਈ ਆ ਤੇ ਚੱਲ ਅਹੀਂ ਵੀ ਕਰਦੇ ਆ ਇਹ ਵੀ ਕੰਮ ਰੋਜ਼ੀ ਆ ਢੀ ਰੋਟੀ ਕਰਦੀ ਥੋੜਾ ਕਰ ਲਈ ਜਾਂ ਜ਼ਿਆਦਾ ਕਰ ਲਈ ਪਰ ਇਹ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ ਚਾਰ ਵਹੀ ਨੂੰ ਛੱਡਿਏ ਨਾ ਗਾੜੀ ਦੇਖੇ ਦੇ ਜਾਂਦੀ ਇਹ ਜਾਚ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੇ ਕੋਲ ਏਦਾਂ ਜਿਦਾ ਆ ਬੈ ਅਦਾ ਮੈਂ ਬੈਠੇ ਆ ਉਹ ਬੈਠੇ ਤੇ ਮੈਂ ਲਾਗੇ ਰੋਟੀ ਪਾਣੀ ਕਰਦੀ ਪਹਿਲੇ ਨਿਗਾਹ ਵੀ ਥੱਲੇ ਹੱਥ ਕਰਦੀ ਜਾਂ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋ ਨਹੀਂ ਜਿਹੜੀ ਜਾਚ ਹੈਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਏਦਾਂ ਕਰਾ ਏਦਾਂ ਕਰਨਾ ਹੈ ਮੇਰੀ ਤਾਂ ਪੀੜੀ ਚੱਲਦੀ ਆ ਪੀੜੀ ਤਾਂ ਪੀੜੀ ਚੱਲਦਾ ਇਹ ਪਿੰਡਾ ਚ ਲੈ ਕੇ ਜਾਣੇ ਪੈਂਦੇ ਆਹ ਆਟਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਿੱਦਾਂ ਕਹੇ ਦੇ ਘਰੇ ਵਿਆਹ ਵਾਜੇ ਮਿਤਰਾਂ ਦੇ ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪੈਸੇ ਅੱਜ ਤੋਂ ਉਹਨਾਂ ਨੇ ਇੱਥੇ ਲੈ ਆਉਣੇ ਤੇ ਜਿਹਨਾਂ ਜੇ ਦੁਕਾਨਦਾਰ ਨੂੰ ਅਜੇ ਉਹਨੂੰ ਲੋੜ ਆ ਤੇ ਉਹ ਤਾਂ 200 ਰੁਪਿਆ ਦਾ ਓਟਰ ਦੇ ਦਿੰਦਾ 200 ਪੀਸਾਂ ਦਾ 3ਾਂ ਨਾ ਇਦਾਂ ਬੰਦਨ ਦੇ ਜਾਂਦਾ ਇਹ ਫਿਰ ਤਾਂ ਟਿਕਾ ਜਿਨਾਂ ਨਹੀਂ ਆਉਂ ਕੰਮ ਨਾ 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 ਉਹ ਛਾੜ ਦਿਆਂ ਨੇ ਉਹੀ ਤਾਂ ਆਟਾ ਕੰਮ ਘੱਟ ਹੋਇਆ ਆ ਵਾ ਵੀ ਤਾਂ ਹੀ ਥੋੜਾ ਮਾਲ ਬਣਾਇਨਾ ਨਾ ਸਾਰਾ ਮੁਲਾ ਬਣਾਉਂਦਾ ਹੀ ਘਰ ਸਾਰੇ ਬਣਾਉਂਦੇ ਹੀ ਆਡੇ ਚਾਚੇ ਇਹ ਆ ਵੀ ਅਹੀਂ ਛੱਡਦੇ ਨੇ ਪਈਆਂ ਆ ਕਿ ਚਾ ਜਿਆਦਾ ਨਹੀਂ ਤੇ ਥੋੜਾ ਥੋੜਾ ਅਡਾ ਤੇਰਾ ਮਾਂ ਪਿਓ ਦਾ ਕੰਮ ਆ ਹੀ ਕਰਨਾ ਹੀ ਨਿਸ਼ਾਨੀ ਰੱਖੀ ਉਹਨਾਂ ਦੀ ਨਹੀਂ ਤਾਂ ਸਾਰੇ ਛੱਡ ਗਏ ਆ ਵੀ ਤੁਹਾਨੂੰ ਸੋਗ ਕਹਿੰਦੇ ਆ ਲੱਗ ਲੱਗ ਗਵਾਂਢੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫੇਰ ਬਣਾਉਣਾ ਪੈਂਦੇ ਆ ਇਹ ਕਈ ਦਾ ਆਟੀ ਰੋਟੀ ਫੋਜੀ ਆ ਵੀ ਤਾਂ ਨਹੀਂ ਅਹੀਂ ਛੱਟੀ ਦਾ ਕੰਮ ਏ ਦੇਖੋ ਬਰਸੀ ਨਾ ਜੁੜਿਆ ਰਹੇ ਵਿਰਸਾ ਯਾਨੀ ਇਹ ਹੀ ਸਮਝੋ ਵੀ ਵਿਰਸਾ ਔਰ ਜਦਾਂ ਵਿਆਹਾਂ ਸਾਲ ਦੀਆਂ ਤੇ ਜਾਗੋ ਕੱਢਣੀਆਂ ਉਹਨਾਂ 'ਤੇ ਲੋੜ ਪੈਂਦੀ ਪੈਂਦੀ ਆ ਵੀ ਪੰਨੋਂ ਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛੱਜ ਜਾਗੋ ਵਿੱਚ ਚੱਲਦਾ ਹੀ ਚੱਲਦਾ। ਕੋਈ ਨਾ ਵੀ ਚੱਲੂ ਜੀ ਦੰਕੀ ਪਿਛਲੇ ਜਮਾ ਕਰਨਾ। ਪਹਿਲਾਂ ਵੀ ਜਾਂਦੇ ਸੀ। ਪਹਿਲਾਂ ਨਾ ਸਭ ਜਦੋਂ ਲਗਾਈ ਘਾਟ ਸਾਨੂੰ ਤੋਂ ਫਾਇਦਾ ਆਇਆ। ਹੁਣਾਂ ਨੂੰ ਇਹ ਫਾਇਦਾ ਇਹਦੇ ਚੋਂ ਸਾਡੇ ਕੋਲ ਵਾਟ ਪੱਚਦਾ ਨਹੀਂ। 2 ਰੁਪਏ ਦਾ ਛੱਜ ਦਿੰਦੇ ਰਹੇ ਨੇ। ਰੁਪਏ ਦਾ ਛੱਜ 2 ਰੁਪਏ ਦਾ ਛੱਜ। ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ। ਲੱਗਦੀ ਹੋਊਸਾਂ ਨੇ। ਹਾਂ ਜਿਹਾੜੀ ਇੱਟੇ ਕਿਦਾ 5 ਪੀਸ 4 ਪੀਸ ਲੱਗਣੇ। ਤੇ ਜਿਹਦਾ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੋਸਲ ਤੋਂ ਟੱਬਰ ਜਾਦੇ ਹੁੰਦੇ ਸੀ ਹੁਣ ਤੇ ਅੱਜ ਕਾ ਟੱਬਰ ਨਹੀਂ ਉਹਦਾ ਟੱਬਰ ਹੋ ਤੋ ਨਹੀਂ ਕੋ ਘਰ ਚ ਖਾਣਾ ਪੀਣਾ ਸਾਸ ਸੋਰਾ ਮਾ ਪਿਓ ਦੇਰ ਨਨਨ ਅਜ ਤਾਂ ਹੁੰਦਾ ਹੈ ਕੰਮ ਕਰ ਹੁਣ ਤੇ ਇੱਕ ਘਰੇ ਬਰੋਣਾ ਆਜੇ ਤੇ ਕਹੇ ਜੇ ਨੂੰ ਰੋਟੀ ਕਿੱਦਾਂ ਖਵਾਣੀ ਆ ਉਹਦਾ ਹਥੋਤੀ ਬਣ ਵੀ ਜਾਂਦਾ ਹੈ ਕੋਈ ਬਰੋਣਾ ਆਇਆ ਤੋ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੈਂ ਨਾ ਦਿਹਾੜੀ ਲਵਾ ਦਿੰਦਾ ਚਾਰ ਪੀਸ ਬਣਾਨੇ ਕਰ ਦਿੰਦੇ ਅੱਜ ਕੱਲ ਨਹੀਂ ਉਹ ਸਮਝ ਰਿਹਾ ਕੱਲੇ ਕਰ ਲੈ ਕਰਦੇ ਕੋਈ ਬੈਂਦਾ ਨਹੀਂ ਲੱਗਿਆ ਆਣ ਕੇ ਕੰਮ ਨਾ ਕਰਾਣਾ ਪੈ ਜੇ ਇਹ ਸਾਫ ਪਰਿਵਾਰ ਚ ਮੇਰੇ ਬਾਹਰ ਬਹੁਤ ਹੱਥ ਫਰੰਦਾ ਲੈ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ ਕਿਹਾ ਮੇਰੀ بیوی ਸੱਸ ਸਾਈ ਸੀ ਮਾੜਾ ਮਟੋਕਰਾ ਜਾਂਦੀ ਬੀਬੀ ਮੇਰੀ ਉਹ ਆ ਕੱਢ ਕੇ ਗਈ ਬਹਾਸਾਂ